ਮਨਜੀਤ ਕੌਰ।
ਕਿਹੜੀ ਜਗ੍ਹਾ ਤੋਂ ਜੀ?
ਜਗਪਾਲਪੁਰ ਤੋਂ।
ਫਗਵਾੜੇ ਤੋਂ?
ਫਗਵਾੜੇ।
ਪਿੰਡ ਜਗਪਾਲਪੁਰ, ਫਗਵਾੜਾ।
ਹਾਂਜੀ।
ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ, ਜਿਹੜੇ ਪਹਿਲਾਂ ਤੁਸੀਂ ਯੂਜ਼ ਕੀਤੇ ਆ।
ਹਾਂਜੀ।
ਉਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਪਹਿਲਾਂ ਮੇਰੇ ਹਾਰਟ ਦੀ ਪ੍ਰੋਬਲਮ ਸੀ।
ਜੀ।
ਤਾਂ ਧੜਕਣ ਵੱਧਦੀ ਸੀ।
ਜੀ।
ਤਾਂ ਥਾਇਰਾਇਡ ਸੀ।
ਜੀ।
ਤਾਂ ਸ਼ੂਗਰ ਸੀਗੀ।
ਤੁਸੀਂ ਦੱਸਿਓ ਜੀ, ਸ਼ੂਗਰ?
ਸ਼ੂਗਰ ਸੀ, ਲੀਵਰ ਦੀ ਪ੍ਰੋਬਲਮ ਸੀ। ਹਾਰਟ ਇਹਨਾਂ ਦਾ 20% ਕੰਮ ਕਰਦਾ ਸੀ।
ਜੀ।
ਲੀਵਰ ਇਹਨਾਂ ਦਾ ਵੀ, ਕਿਡਨੀਆਂ ਖਰਾਬ, ਟੋਟਲ ਯਾਨੀ ਕਿ ਨਿਊਜ਼ੀਲੈਂਡ ਸਾਰੇ ਟੈਸਟ ਫੇਲ ਆਏ ਸੀ, ਇਹ ਕੁਝ ਵੀ ਨਹੀਂ ਸੀ।
ਯਾਨੀ ਗੋਡਿਆਂ ਦੀ ਪ੍ਰੋਬਲਮ, ਹਾਰਟ ਦੀ ਪ੍ਰੋਬਲਮ, ਕਿਡਨੀ ਦੀ ਪ੍ਰੋਬਲਮ, ਲੀਵਰ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ, ਥਾਇਰਾਇਡ ਦੀ।
ਹਾਂਜੀ। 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 ਥਾਇਰਾਇਡ ਦੀ। ਹਾਂਜੀ।
ਮਤਲਬ ਇਹ ਸਾਰੀਆਂ ਪ੍ਰੋਬਲਮਾਂ ਤੁਹਾਨੂੰ ਕਿੰਨੀ ਦੇਰ ਤੋਂ ਸੀ?
ਇਹ 4 ਮਹੀਨੇ ਪਹਿਲਾਂ ਹੋਈਆਂ ਸੀ।
ਨਹੀਂ।
ਹਾਂਜੀ।
ਇਹ ਪ੍ਰੋਬਲਮ ਕਿੰਨੀ ਦੇਰ ਪਹਿਲਾਂ ਸੀ ਤੁਹਾਨੂੰ?
4 ਮਹੀਨੇ ਇੱਥੇ ਆਏ ਨੂੰ ਹੋ ਗਏ।
ਉੱਥੇ 2 ਕੁ ਮਹੀਨੇ ਪਹਿਲਾਂ ਹੋਈਆਂ।
ਅੱਛਾ, ਤੁਸੀਂ ਨਿਊਜ਼ੀਲੈਂਡ ਤੋਂ ਆਏ ਹੋ?
ਹਾਂ।
ਤੁਹਾਨੂੰ ਉੱਥੇ ਪ੍ਰੋਬਲਮਾਂ ਸੀਆਂ?
ਹਾਂ, ਉੱਥੇ ਪ੍ਰੋਬਲਮ।
ਅੱਛਾ ਜੀ।
ਹਾਂ।
ਤੇ ਤੁਸੀਂ ਇਹ ਸਰਵਿਸ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਵਰਤੇ ਹੈਗੇ ਆ, 50 ਦਿਨਾਂ ਦਾ ਕੋਰਸ ਪੂਰਾ ਕੀਤਾ ਆ।
ਹਾਂਜੀ। ਹਾਂਜੀ।
ਅੱਜ 50 ਦਿਨ ਵਰਤਣ ਤੋਂ ਬਾਅਦ ਤੁਸੀਂ ਕਿਵੇਂ ਫੀਲ ਕਰਦੇ ਹੋ?
ਇਸ ਟਾਈਮ ਤਾਂ 75% ਫਰਕ ਹੈ।
ਤੁਸੀਂ ਕਹਿੰਦੇ ਟੈਸਟ ਕਰਵਾਏ ਆ?
ਹਾਂਜੀ।
ਵੀ ਡਾਕਟਰ ਕਹਿੰਦਾ ਸਾਰੇ ਟੈਸਟ ਓਕੇ ਆਏ ਆ?
ਓਕੇ, ਓਕੇ।
ਕਿਡਨੀ ਦਾ ਟੈਸਟ ਓਕੇ ਆਇਆ?
ਓਕੇ।
ਸ਼ੂਗਰ ਓਕੇ?
ਹਾਂਜੀ।
ਔਰ ਜਿਹੜੀ ਥਾਇਰਾਇਡ ਦੀ ਸੀ?
ਹਾਰਟ ਵੀ ਠੀਕ ਹੈ।
ਹਾਰਟ ਵੀ।
ਹਾਰਟ ਵੀ ਠੀਕ ਆ, ਲੀਵਰ ਵੀ ਠੀਕ ਆ।
ਹਾਂਜੀ।
ਯਾਨੀ ਕਿ ਡਾਕਟਰ ਨੇ ਟੋਟਲ ਤੁਹਾਡੇ ਟੈਸਟ ਜਿਹੜੇ ਓਕੇ ਕੀਤੇ ਆ।
ਓਕੇ ਕਰਤੇ ਆ।
ਤੇ ਮਤਲਬ ਜਿਹੜੀ ਤੁਸੀਂ ਦਵਾਈਆਂ ਸੀ ਪਹਿਲਾਂ, ਕਿੰਨੇ ਕੁ ਦਵਾਈਆਂ ਖਾ ਚੁੱਕੇ ਹੋਗੇ?
ਅੰਗਰੇਜ਼ੀ ਤਾਂ ਫਿਰ ਉੱਥੇ ਜੇ ਇੱਥੇ ਦਾ ਹਿਸਾਬ ਲਾਈਏ, ਉੱਥੇ ਤਾਂ ਫਿਰ 50, 10-10 ਹਜ਼ਾਰ ਡਾਲਰ ਇੱਕ ਦਿਨ ਦਾ ਖਰਚਾ ਹੈ ਜੇ ਨਿਊਜ਼ੀਲੈਂਡ ਜਿਹੜਾ ਸਾਡਾ ਉੱਥੇ ਜੇ ਪੈਸੇ ਲਾਉਂਦੇ ਤਾਂ 5 ਲੱਖ ਰੁਪਏ ਇੱਕ ਦਿਨ ਦਾ ਇੱਕ ਰਾਤ ਦਾ ਖਰਚਾ ਸੀ।
ਇੱਕ ਦਿਨ ਦਾ। ਓਕੇ। ਇੱਕ ਰਾਤ ਦਾ ਖਰਚਾ ਜੇ ਇੰਡੀਆ ਦਾ ਲਾਈਏ।
ਇੱਥੇ ਵੀ ਅਸੀਂ ਆ ਕੇ 50-60 ਹਜ਼ਾਰ ਰੁਪਏ ਲਾਇਆ, ਪਰ ਤੁਹਾਡੀਆਂ ਦਵਾਈਆਂ ਖਾਣ ਕਰਕੇ ਉਹ ਨਾ ਕਾਫੀ ਜਨ ਬੋਡੀ 'ਚ ਫਰਕ ਪੈ ਗਿਆ।
ਤੁਸੀਂ ਬੋਡੀ ਸਰਵ ਵਰਤਿਆ ਹੈ ਤੇ ਅੱਜ ਤੁਸੀਂ ਮਤਲਬ ਕਹਿੰਦੇ ਓਕੇ ਹੋ?
ਹਾਂ, ਓਕੇ।
ਅੱਜ ਕੋਈ ਮੈਡੀਸਨ ਦੀ ਜ਼ਰੂਰਤ ਲੋੜ ਨਹੀਂ ਪੈਂਦੀ?
ਨਹੀਂ, ਨਹੀਂ।
ਸ਼ੂਗਰ ਦੀ ਲੋੜ ਨਹੀਂ ਪੈਂਦੀ?
ਨਹੀਂ, ਨਹੀਂ।
ਰਿਪੋਰਟਾਂ ਕਰਾਈਆਂ, ਓਕੇ ਆ ਗਈਆਂ?
ਹਾਂਜੀ, ਹਾਂਜੀ।
ਆਪਾਂ ਤੁਹਾਨੂੰ ਹੁਣ ਬੋਡੀ ਸਰਵ ਦਾ ਜਿਹੜਾ ਅਗਲਾ 50 ਦਾ ਕੋਰਸ ਆ, ਉਹ ਤੁਹਾਨੂੰ ਦਿੱਤਾ ਹੈ ਅੱਜ।
ਹਾਂਜੀ।
ਅੱਜ ਜਿਹੜੇ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹ ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਦੇਣਾ ਚਾਹੁੰਦੇ ਵੀ ਦਵਾਈ ਖਾ ਕੇ ਦੇਖੋ ਤੁਸੀਂ।
ਵੀ ਬੋਡੀ ਦਵਾਈਆਂ ਖਾਧੀਆਂ ਆ, ਬੋਡੀ ਸਰਵ ਨੂੰ ਇੱਕ ਵਾਰ ਵਰਤ ਕੇ ਦੇਖੀਏ।
ਹਾਂ।
ਸਰੀਰ ਦੀ ਸਫਾਈ ਤੇ ਕੰਮ ਕਰਦਾ ਹੈ।
ਹਾਂ।
Thank you ਜੀ।
ਹਾਂ। ਤੁਸੀਂ।